ਬਹੁਤ ਜੀ ਬਹੁਤ ਸਰ, ਬਹੁਤ।
ਹਾਲਾਤ ਮਾੜੇ ਹੈ।
ਇਹ ਸਾਡੇ ਸਰਪੰਚ ਹੈ ਜੀ ਚੱਕੋ ਗਿਆ ਤੋਂ।
ਬਲ ਸਾਹਿਬ, ਥੋੜੇ ਖੁੱਲੀ ਜਗ੍ਹਾ ਕਿਤੇ ਆ ਜਾਈਏ ਯਾਰ।
ਸਰਪੰਚ ਸਾਹਿਬ ਨੇ ਦੇਖੋ ਕਿੰਨਾ ਵਧੀਆ ਦਿਮਾਗ ਲਗਾਇਆ।
ਮੈਂ ਕਿਹਾ ਆਪ ਆਏ ਤੁਸੀਂ।
ਸਰ, ਥੋੜੀ ਇੱਧਰ ਖੁੱਲੀ ਜਗ੍ਹਾ।
ਇਹ ਵਾਲੀ ਕਾਰ ਤੇ ਮੈਂ ਜ਼ਿੰਦਗੀ 'ਚ ਨਹੀਂ ਲੈ ਪਾ।
ਹਾਂ ਹਾਂ,
ਪੂਰੀ ਮਦਦ ਕਰਾਂਗੇ ਜੀ।
ਠੀਕ ਹੈ ਜੀ।
ਧੰਨਵਾਦ ਸਰ, ਧੰਨਵਾਦ।
ਮੋਦੀ ਸਾਹਿਬ ਨੇ ਸਪੈਸ਼ਲੀ ਭੇਜਿਆ ਹੈ ਕਿ ਪਿੰਡਾਂ ਦੇ ਚੱਕਰ ਲਾ ਕੇ ਆਓ, ਲੋਕਾਂ ਨੂੰ ਮਿਲ ਕੇ ਆਓ, ਉਹਨਾਂ ਦੀ ਜਿਹੜੀ ਜੈਨੂਇਨ ਪ੍ਰੋਬਲਮ ਹੈ ਆਪਣੀ ਅੱਖੀ ਦੇਖ ਕੇ ਆਓ ਤੇ ਰਿਪੋਰਟ ਦੇਣੀ ਅਸੀਂ ਉਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ, ਠੀਕ ਸਰ, ਠੀਕ ਹੈ।
ਤੇ ਐਸੇ ਕਰਕੇ ਮੈਂ ਕਿਹਾ ਮੈਨੂੰ ਲਿਖ ਕੇ ਦੇ ਦਿਓਗੇ ਤੇ ਮੈਂ
ਦੇ ਦੇਣੇ ਸਰ, ਮੈਂ ਕੱਲ ਨੂੰ ਭਾਜੀ ਪਹੁੰਚਦਾ ਕਰ।
ਪਹੁੰਚਾ ਦਿਓ, ਪਹੁੰਚਾ ਦਿਓ ਕੱਲ।
ਤੇ ਮੈਂ ਉੱਤੇ ਤੱਕ ਪਹੁੰਚਾਵਾਂਗਾ ਗੱਲ ਔਰ ਵਾਹਿਗੁਰੂ ਜੀ ਮਿਹਰ ਕਰਨਗੇ, ਸਭ
ਸਾਡੇ
ਮਿਹਰ ਕਰੇਗਾ ਮਾਲਕ।
ਠੀਕ ਰਹੇਗਾ।
ਤੇ ਜੀ ਸਾਡੀ ਅਠਾਈ ਸੌ ਕਿੱਲਾ ਵਾ ਇੱਧਰ ਇੱਕ ਸੌ ਦਸ, ਸਭ ਤੋਂ ਜ਼ਿਆਦਾ ਜ਼ਮੀਨ ਸਾਡੀ ਤੇ ਝੋਨਾ ਸਾਡਾ।
Thank you sir.
ਤੂੰ ਵੀ ਲੈ ਲੈ ਤੁਹਾਡੇ ਲੋਕ। ਜੀ ਜੀ ਜੀ, ਬਿਲਕੁਲ ਜੀ,
ਆਓ ਸਾਰੇ ਨਾਲ ਆ ਜਾਓ ਜੀ ਇੱਧਰ।
ਆਜੋ ਮੇਰੇ ਵੀ ਸਾਰੇ ਮਿਨਿਸਟਰ ਸਾਹਿਬ ਸਾਡੇ, ਪਰ ਨੁਕਸਾਨ
ਆ ਜਾਓ ਸਾਰੇ, ਆ ਜਾਓ ਇੱਧਰ ਨਾਲ ਆ ਜਾਓ। ਕਿ ਮੋਬਾਈਲ ਪਿੱਛੇ ਕਰੀ ਵੀਰੇ।
ਬਿਲਕੁਲ ਨੁਕਸਾਨ ਦਾ ਵੀ ਧਿਆਨ।
ਜ਼ਿਆਦਾ ਹੈ। ਇੱਕ ਸਾਡੀ ਮੇਜਰ ਪ੍ਰੋਬਲਮ ਆ, ਸਾਡੇ ਜੇ ਬੰਨ ਦੇ ਨਾਲ ਨਾਲ ਉਰਲੇ ਬੰਨੇ ਪੱਥਰ ਲੱਗ ਜੇ ਨਾ ਜੀ, ਸਾਡਾ ਬਚਾਅ ਹੋ ਜਾਊਗਾ।
ਵਿੱਕੀ ਭਾਈ ਚਲ ਗਿਆ।
ਤੇ ਤੁਹਾਡੇ ਘਰ
ਇਹ ਗੱਲ ਲਿਖ ਕੇ ਇਹ ਗੱਲ ਲਿਖ ਕੇ ਦਿਓ ਜੀ, ਮੈਂ ਇੱਥੇ ਹੀ ਨਾ ਲਿਖ ਲਓ।
ਓਕੇ ਜੀ। ਤੇ ਅੱਜ ਹੀ ਲਿਖ ਕੇ ਦਿਓ। ਮੈਂ ਕੱਲ ਕਿੱਥੇ, ਮੈਂ ਕੱਲ ਪਹੁੰਚ ਕਰ ਆਪਾਂ ਅੱਜ ਕੱਲ ਆਪਾਂ ਦੇ ਦਿੰਦੇ ਜੀ।
ਗੁਰਪ੍ਰੀਤ ਨਾਲ ਲੈ ਕੇ ਆ ਜਾਓ।
ਸਾਡੀ ਦੋ ਤਿੰਨ ਹੀ ਪ੍ਰੋਬਲਮ ਆ ਦਰਿਆ ਦੀਆਂ, ਸਟੱਡ ਲੱਗ ਜੇ ਤੇ ਸਾਡਾ ਬਚਾਅ ਹੋ ਜਾਊ। ਹਾਂਜੀ, ਜਿਹੜਾ ਤੁਸੀਂ ਦਿੱਤਾ ਜੀ ਪੰਜਾਬ ਨੂੰ, ਬਹੁਤ ਜ਼ਿਆਦਾ ਧੰਨਵਾਦ ਤੁਹਾਡਾ ਜੀ।
ਤਾਂ ਕਿ ਅਗਲੇ ਵਾਰ ਅਗਲੇ ਸਾਲ ਨਾ ਹੋਏ ਪਿੱਛੇ ਉਹਦੀ ਚਿੰਤਾ ਵੀ ਕਰਨੀ
ਹਾਂ, ਹਾਂਜੀ ਹਾਂਜੀ,
ਹਾਂ, ਕੋਈ ਵੀ ਆਪਣੀ ਮੰਗ ਆ, ਉਹ ਲਿਖਤੀ ਰੂਪ ਚ ਦੇ ਦਿਓ,
ਹੈ।
ਠੀਕ ਹੈ।
ਠੀਕ ਹੈ।
ਆਪਾਂ ਮੰਤਰੀ ਨੂੰ ਆਪਾਂ ਹਾਂਜੀ ਹਾਂਜੀ।
ਅਸੀਂ ਗੁਰਪ੍ਰੀਤ ਭਾਈ ਤੁਹਾਡੇ ਧੰਨਵਾਦ ਕਰਦੇ ਹਾਂ, ਤੁਸੀਂ ਇੰਨੇ ਦੂਰ ਰੁਕੇ ਵੀ ਡੱਕਿਆ ਹੈ, ਚਲੋ ਕਰਦੇ ਹਾਂ ਜੀ ਸਰ।
ਨਹੀਂ ਨਹੀਂ, ਤੁਸੀਂ ਲਿਖ ਕੇ ਦਿਓ ਸਰਪੰਚ ਜੀ, ਅਸੀਂ ਪੂਰੀ ਮਦਦ ਕਰਾਂਗੇ।
ਹੈਪੀ ਜੀ, ਦੋ ਮਿੰਟ ਸਪੀਚ ਓਨਲੀ,
ਮੋਦੀ ਜੀ ਦੀ ਸਰਕਾਰ ਪੱਕਾ
ਜੀ ਸਰ।
ਮੰਤਰੀ ਸਾਹਿਬ ਇੱਥੇ ਪੁੱਜੇ ਆ।
ਮਦਦ ਕਰੇਗੀ।
ਜੀ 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 ਸਰ ਜੀ, ਧੰਨਵਾਦ ਕਰਦੇ। ਸੈਂਟਰ ਚੋਂ ਮਿਨਿਸਟਰ ਆਇਆ, ਕਿਤੇ ਪਹਿਲੀ ਵਾਰੀ ਸਾਡੇ ਪਿੰਡ ਰੁਕੇ ਆ ਜੀ, ਪਹਿਲੀ ਵਾਰੀ ਰੁਕਿਆ ਸਾਡੀ ਜ਼ਿੰਦਗੀ 'ਚ।
ਬਿਲਕੁਲ ਜੀ, ਬਿਲਕੁਲ।
ਅਸੀਂ ਮਿਨਿਸਟਰ ਅ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਦੂਜਾ, ਅਸੀਂ ਉਹੋ ਜਿਹਿਆਂ ਨੂੰ ਨਹੀਂ ਰੱਖਦੇ ਹੁੰਦੇ ਵੀ ਫਲਾਂ ਢਿਮਕਾ ਜੇ ਉਹ ਜਾਂ ਮਿਸਯੂਜ਼ ਕਰਨਾ। ਜੇ ਕੋਈ ਆਇਆ ਉਹਦਾ ਸਤਿਕਾਰ ਕਰਨਾ ਬਣਦਾ। ਪੰਜਾਬ ਦਾ ਇਤਿਹਾਸ ਤੇ ਇਹੋ ਹੀ ਆ ਵੀ ਜਿਹੜਾ ਆਇਆ ਉਹਨੂੰ ਸਿਰ ਸਿਰੇ ਮੱਥੇ ਲੈਣਾ। ਜਿੰਨਾ ਕੁ ਸਾਡੇ ਕੋਲ ਔਕਾਤ ਮੁਤਾਬਕ ਇੱਕ ਗਿਫਟ ਪਿਆ ਸੋਹਣਾ ਜਿਹਾ, ਮੈਂ ਕਿਹਾ ਮੰਤਰੀ ਸਾਹਿਬ ਦੀ ਗੱਡੀ 'ਚ ਲੱਗਾ ਰਹੂਗਾ ਜੀ, ਉਹ ਵੀ ਦੇ ਦਿੱਤਾ ਆ। ਤੇ ਉੱਦਾਂ ਨਾਲ ਸਾਨੂੰ ਪਤਾ ਭਾਜੀ ਗੁਰਪ੍ਰੀਤ ਨਾਲ ਆ, ਸਾਡਾ ਸਟਾਰਟ ਲੱਗ ਜਾਣਾ ਜੀ ਹੁਣ।
ਬਹੁਤ ਧੰਨਵਾਦ ਹੈ ਜੀ, ਸਾਡੇ ਸਾਡੀ ਗੱਲ ਸੁਣੀ ਹੈ ਜੀ, ਬਹੁਤ ਧੰਨਵਾਦ, ਬਹੁਤ
ਹਾਂ, ਬਹੁਤ ਬਹੁਤ ਮਿਹਰਬਾਨੀ ਸਰ ਜੀ।
ਆਓ ਸਾਰੇ ਨਾਲ ਆ, ਫੋਟੋ ਕਰਾ ਲਓ ਨਾਲ।
ਧੰਨਵਾਦ, ਬਹੁਤ ਧੰਨਵਾਦ, ਬਹੁਤ ਧੰਨਵਾਦ ਜਨਾਬ।
ਹਾਂਜੀ।
ਆਜੋ ਸਾਰੇ, ਆਜੋ। ਆਓ ਸਾਰੇ, ਖੋਲ ਕੇ ਇੱਧਰ ਆ ਜਾਓ, ਪਿੱਛੇ ਅੱਗੇ।